ਪਿਛਲੇ ਕੁਝ ਸਮੇਂ ਤੋਂ ਕੈਨੇਡਾ ਸਰਕਾਰ ਨੇ ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਤਬਦੀਲੀ ਕਰਦਿਆਂ ਸਟੂਡੈਂਟਸ ਦੀ ਗਿਣਤੀ ਘਟਾਈ ਆ। ਜਿਹੜੇ ਅੰਤਰਰਾਸ਼ਟਰੀ ਸਟੂਡੈਂਟ ਕੈਨੇਡਾ ਦੇ ਵਿੱਚ ਪੜ੍ਹਨ ਆਉਂਦੇ ਸੀ, ਪੜ੍ਹਨ ਤੋਂ ਬਾਅਦ ਆਮ ਤੌਰ ਦੇ ਉੱਤੇ ਇੱਥੇ ਪੱਕੇ ਹੋਣ ਲਈ ਅਪਲਾਈ ਕਰਦੇ ਸੀ, ਉਹਨਾਂ ਦੀ ਗਿਣਤੀ ਇਹਨਾਂ ਨੇ ਘਟਾ ਦਿੱਤੀ, ਜਿਹਦਾ ਅਸਰ ਇਸ ਵੇਲੇ ਕੈਨੇਡਾ ਦੇ ਵਿੱਚ ਇਹਨਾਂ ਸਟੂਡੈਂਟਸ ਦੇ ਉੱਤੇ ਨਜ਼ਰ ਆਉਣੇ ਸ਼ੁਰੂ ਹੋ ਗਏ ਆ। ਆਮ ਤੌਰ ਦੇ ਉੱਤੇ ਪਹਿਲਾਂ ਲੋਕ ਟੋਰਾਂਟੋ, ਬਰੈਂਪਟਨ ਦੇ ਵਿੱਚ ਤੇ ਵੈਨਕੂਵਰ, ਇੱਥੇ ਸਰੀ ਦੇ ਵਿੱਚ ਜ਼ਿਆਦਾ ਆਉਂਦੇ ਸੀ, ਬ੍ਰਿਟਿਸ਼ ਕੋਲੰਬੀਆ ਦੇ ਅੰਟਾਰੀਓ ਦੇ ਵਿੱਚ। ਫਿਰ ਉਹਦੇ ਤੋਂ ਬਾਅਦ ਇੱਥੇ ਪੱਕੇ ਹੋਣਾ ਔਖਾ ਹੋ ਗਿਆ, ਕੁਝ ਪੁਆਇੰਟ, ਕੁਝ ਨੰਬਰ ਜਿਹੜੇ ਇੱਥੋਂ ਨਹੀਂ ਮਿਲਦੇ, ਤੇ ਜਿਹੜੇ ਦੂਜੇ ਸੂਬੇ ਸੀਗੇ ਸਟੂਡੈਂਟਸ ਉਹਨਾਂ ਸੂਬਿਆਂ ਵੱਲ ਨੂੰ ਜਾਣ ਲੱਗ ਪਏ ਕਿ ਉੱਥੇ ਜਾ ਕੇ ਸੌਖਿਆਂ ਪੱਕੇ ਹੋਇਆ ਜਾ ਸਕਦਾ। ਇਹਨਾਂ ਦੇ ਵਿੱਚੋਂ ਅਲਬਰਟਾ ਸੀ, ਪ੍ਰਿੰਸ ਐਡਵਰਡ ਆਈਲੈਂਡ ਸੀ ਤੇ ਹੋਰ ਥਾਵਾਂ ਦੇ ਉੱਤੇ ਸਟੂਡੈਂਟਸ ਗਏ। ਅਲਬਰਟਾ ਨੂੰ ਕਿੰਨੇ ਮਹੀਨੇ ਹੋ ਗਏ ਉਹਨਾਂ ਨੇ ਆਪਣੇ ਪ੍ਰੋਗਰਾਮ ਦੇ ਉੱਤੇ ਪੌਜ਼ ਲਾਇਆ ਕਿ ਸਾਨੂੰ ਪਹਿਲਾਂ ਦੇਖ ਲੈਣ ਦਿਓ ਕਿੰਨੇ ਕੁ ਜਣੇ ਅਪਲਾਈ ਕਰ ਰਹੇ ਆ, ਜਿਹੜੀ Canadian working experience class ਵਾਲਾ ਸੀਗਾ। ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਜਿੱਥੇ ਕਿ ਬਹੁਤ ਥੋੜ੍ਹੀ ਜਿਹੀ ਗਿਣਤੀ ਲੋਕਾਂ ਦੀ ਰਹਿੰਦੀ ਹੁੰਦੀ ਸੀ, ਉੱਥੇ ਬਹੁਤ ਸਾਰੇ ਸਟੂਡੈਂਟਸ ਮੂਵ ਹੋਏ। ਉਹਦੇ ਤੋਂ ਬਾਅਦ ਹੁਣ ਸੰਕਟ ਉੱਥੇ ਵੀ ਪਿਛਲੇ ਲੰਬੇ ਸਮੇਂ ਤੋਂ ਪੈਦਾ ਹੋਇਆ ਤੇ ਉੱਥੇ ਵਿਦਿਆਰਥੀਆਂ ਦਾ ਇੱਕ ਗਰੁੱਪ ਡਰਾਈ ਹੰਗਰ ਸਟ੍ਰਾਈਕ ਦੇ ਉੱਤੇ ਜਾ ਰਿਹਾ 24 ਘੰਟੇ ਦੇ ਲਈ। ਡਰਾਈ ਹੰਗਰ ਸਟ੍ਰਾਈਕ ਮਤਲਬ ਇਹਦੇ 'ਚ ਆਮ ਤੌਰ ਤੇ ਪਾਣੀ ਜਾਂ ਕੋਈ ਲਿਕੁਇਡ ਵੀ ਨਹੀਂ ਪੀਤਾ ਜਾਂਦਾ। ਮੰਗ ਇਹੀ ਆ ਕਿ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਜਿਹੜੇ ਪੱਕੇ ਕੀਤੇ ਜਾਵੇ, ਜਾਂ ਪੱਕੇ ਕੀਤੇ ਜਾਣ ਦਾ ਦੂਜਾ ਅਰਥ ਇਹ ਆ ਵੀ ਜਿਹੜੀ ਕਲਾਸ ਦੇ ਵਿੱਚ ਉੱਥੇ ਐਪਲੀਕੇਸ਼ਨਾਂ ਸੀ ਉਹ ਗਿਣਤੀ ਬਹੁਤ ਘਟਾ ਦਿੱਤੀ ਗਈ ਆ। ਜਿਹੜੇ ਉੱਥੋਂ ਦੇ ਪ੍ਰੀਮੀਅਰ ਨੇ ਪ੍ਰਿੰਸ ਐਡਵਰਡ ਆਈਲੈਂਡ ਦੇ, ਉਹਨਾਂ ਨੇ ਵੀ ਇਹ ਗੱਲ ਦੱਸੀ ਆ ਵੀ ਭਾਵੇਂ ਕਿ ਇਹ ਫੈਸਲਾ ਔਖਾ ਹੈ ਪਰ ਸਾਨੂੰ ਲੈਣਾ ਪੈਣਾ, ਅਸੀਂ ਇਹਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਜਿਹੜੇ ਨੰਬਰਜ਼ ਨੇ ਉਹਨਾਂ ਨੂੰ ਉਹਨਾਂ ਨੇ ਘਟਾ ਦਿੱਤਾ। ਇੱਕ ਖਬਰ ਇਹਦੇ ਨਾਲ ਹੀ ਬਰੈਂਪਟਨ ਤੋਂ ਆ ਰਹੀ ਹੈ, ਜਿੱਥੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਸਟੂਡੈਂਟ ਬੈਠੇ ਗੱਲਬਾਤ ਕਰ ਰਿਹਾ ਤੇ ਉਹ ਦੱਸ ਰਿਹਾ ਕਿ 2 ਜੂਨ ਨੂੰ ਚਿੰਕੂਜ਼ੀ ਪਾਰਕ ਉੱਥੇ ਬਰੈਂਪਟਨ ਦੇ ਵਿੱਚ ਇਹ 2 ਜੂਨ ਨੂੰ 4 ਵਜੇ ਸ਼ਾਮ ਨੂੰ ਇਕੱਠੇ ਹੋ ਰਹੇ ਆ। ਜਿਹੜੇ ਸਟੂਡੈਂਟਸ ਦੇ ਹੁਣ ਉਹਨਾਂ ਦੇ ਜਿਹੜੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਪੱਕੇ ਉਹ ਹੋਏ ਨਹੀਂ, ਇਹਦਾ ਮਤਲਬ ਇਹ ਆ ਕਿ ਉਹਨਾਂ ਦਾ ਸਟੇਟਸ ਕੁਝ ਵੀ ਨਹੀਂ ਆ ਕੈਨੇਡਾ ਦੇ ਵਿੱਚ, ਤੇ ਉਹ ਸਟੂਡੈਂਟਸ ਇਕੱਠੇ ਹੋ ਕੇ ਆਪਣੀ ਮੰਗ ਸਰਕਾਰ ਤੱਕ ਪਹੁੰਚਾ ਰਹੇ ਵੀ ਸਾਡਾ ਕੁਝ ਕੀਤਾ ਜਾਵੇ। ਸਰਕਾਰ ਦੀਆਂ ਨੀਤੀਆਂ ਸੀਗੀਆਂ, ਨੀਤੀਆਂ ਦੇ ਤਹਿਤ ਸਖਤੀ ਕੀਤੀ ਗਈ, ਉਹਦੇ ਨਤੀਜੇ ਹੁਣ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ। ਵੱਖ-ਵੱਖ ਸੂਬਿਆਂ ਦੇ ਵਿੱਚ ਵਿਦਿਆਰਥੀ ਇਕੱਠੇ ਹੋ ਰਹੇ ਆ, ਆਪਣੇ ਲਈ ਇਨਸਾਫ ਦੇ ਲਈ ਮੰਗ ਕਰ ਰਹੇ ਆ। ਕੁਝ ਵਿਦਿਆਰਥੀ ਕਹਿ ਰਹੇ ਆ ਵੀ ਕਾਮਾਗਾਟਾ ਮਾਰੂ ਦੇ ਜਹਾਜ਼ ਦੇ ਵਿੱਚ ਤਾਂ ਕੁਝ ਜਿਹੜੇ ਸੈਂਕੜੇ ਮੁਸਾਫਰ ਸੀਗੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਸੀ। ਇੱਥੇ ਪਤਾ ਨਹੀਂ ਕਿੰਨੇ ਹਜ਼ਾਰਾਂ ਪਰਿਵਾਰਾਂ ਦੇ ਭਵਿੱਖ ਦਾ ਸਵਾਲ ਆ। ਸਰਕਾਰ ਨੂੰ ਕੁਛ ਨਾ ਕੁਛ ਇਹਦੇ ਬਾਰੇ ਜ਼ਰੂਰ ਕਰਨਾ ਚਾਹੀਦਾ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਕੀ ਨਤੀਜੇ ਨਿਕਲਦੇ ਆ ਤੇ ਸਰਕਾਰ ਦਾ ਕੀ ਫੈਸਲਾ ਇਹਦੇ ਉੱਤੇ ਹੁੰਦਾ। ਸਟੂਡੈਂਟਸ ਇਸ ਵੇਲੇ ਮੁਸ਼ਕਲ ਵਿੱਚ।